ਮੈਂ ਤੇ ਅੰਕੁਸ਼ ਸਰ ਆਈ ਜਾਂਦੇ ਸੀ ਤੇ ਅੰਕੁਸ਼ ਸਰ ਨੇ ਮੈਨੂੰ ਮਾਰੇ ਹੱਥ, ਕਹਿੰਦੇ ਆਜੋ ਤੁਹਾਨੂੰ ਗੁਰੂਕੁਲ ਦੀ ਸੈਰ ਕਰਾ ਕੇ ਆਉਣੇ ਆ, ਤੇ ਕਹਿੰਦੇ ਆਜੋ ਅੱਜ ਤੁਹਾਨੂੰ ਦਿਖਾਈ ਦਿੰਦੇ ਆ ਕੀ ਹੈ। ਤੇ ਮੈਨੂੰ ਵੀ ਚੜਿਆ ਚਾਅ ਤੇ ਮੈਂ ਵੀ ਚਾਅ ਸੰਭਾਲ ਨਹੀਂ ਸਕਿਆ। ਮੈਂ ਕਿਹਾ ਆਜੋ ਦੇਖ ਹੀ ਲੈਨੇ ਵੀ ਅੰਦਰ ਹੈ ਕੀ। ਅਸੀਂ ਵੜ ਗਏ ਗੁਰੂਕੁਲ ਦੇ ਅੰਦਰ ਤੇ ਅੰਕੁਸ਼ ਸਰ ਨੇ ਜਾ ਕੇ ਇੱਕ ਉੱਥੇ ਲੈਕਚਰ ਸਟੈਂਡ ਜਿਹਾ ਪਿਆ ਸੀ, ਜਾ ਕੇ ਦਬਾ ਦਬ ਕੁਰਸੀ ਤੇ ਬਹਿ ਗਏ ਤੇ ਦੱਸਿਆ ਵੀ ਇਹ ਰਜਿਸਟਰ ਤੇ ਗਾਰਡ ਕਰਦਾ ਐਂਟਰੀ, ਜਦੋਂ ਕੋਈ ਸਟੂਡੈਂਟ ਬਾਹਰ ਆਉਂਦਾ ਜਾਂ ਅੰਦਰ ਜਾਂਦਾ ਇੱਥੇ ਕੀਤੀ ਜਾਂਦੀ ਹੈ ਐਂਟਰੀ। ਉਧਰੋਂ ਭੱਜੀ ਭੱਜੀ ਗਾਰਡ ਆਈ, ਕਹਿੰਦੀ ਤੁਸੀਂ ਸਾਡੀ ਕਾਪੀ ਤੇ ਕੀ ਕਰਦੇ ਹੋ, ਤੁਸੀਂ ਕੌਣ ਹੋ? ਅਸੀਂ ਕੀ ਦੱਸਿਆ ਵੀ ਅਸੀਂ ਭਾਈ ਤੁਹਾਡੇ ਟੀਚਰ ਹੈ। ਫਿਰ ਅੰਕੁਸ਼ ਸਰ ਨੂੰ ਦੱਸਣ ਲੱਗ ਗਏ ਵੀ ਭਾਈ ਸਟੂਡੈਂਟ ਦਾ ਕਿਵੇਂ ਚੱਲਦਾ ਕੰਮ, ਉਹ ਕਹਿੰਦੇ ਬਹੁਤ ਵਧੀਆ ਚੱਲਦਾ। ਫਿਰ ਮੈਂ ਉਹਨਾਂ ਤੋਂ ਪੁੱਛਣ ਲੱਗ ਗਏ ਵੀ ਤੁਹਾਡੇ ਕੋਲ ਡੰਡਾ ਹੈਗਾ ਜੀ, ਤੁਸੀਂ ਕੁੱਟਦੇ ਹੋ? ਅੰਕੁਸ਼ ਸਰ ਉਹਨਾਂ ਡੰਡਾ ਚੱਕ ਕੇ ਪੰਜਾਬ ਪੁਲਿਸ ਵਾਲੀ ਫੀਲਿੰਗ ਲੈਣ ਲੱਗ ਗਏ, ਕਹਿੰਦੇ ਹਾਂ ਇਹ ਆ ਡੰਡਾ, ਇਹਦੇ ਨਾਲ ਜਵਾਕਾਂ ਨੂੰ ਕੁੱਟਿਆ ਜਾਂਦਾ ਹੈ। ਸਾਨੂੰ ਡਰ ਸੀ ਸਾਡੇ ਵੀ ਨਾ ਗਾਰਡ ਮਾਰਦੇ ਡੰਡਾ, ਇੱਦਾਂ ਉਹਦਾ ਭੱਜੇ। ਤੇ ਫਿਰ ਅਸੀਂ ਕਾਰ ਦਿਖਾਈ, ਟੁੱਟੀ ਜੀ ਕਾਰ ਖੜੀ ਸੀ, ਅਸੀਂ ਦੱਸਿਆ।
ਇਹ ਟੁੱਟੀ ਜੀ ਗੱਡੀ ਅਸੀਂ ਰੱਖੀ ਹੋਈ ਸੀ ਬੱਚਿਆਂ ਦੀ ਸਹੂਲਤ ਵਾਸਤੇ। ਇਹ ਗੱਡੀ ਜੇ ਬੱਚਾ ਹੋ ਗਿਆ ਬਿਮਾਰ ਰਾਤ ਬੇਰਾਤ ਤਾਂ ਉਹਨੂੰ ਸਟੂਡੈਂਟ ਨੂੰ ਆਪਾਂ ਲੈ ਜਾਂਦੇ ਸੀ ਚੱਕ ਕੇ ਕਿਹਦੇ ਕੋਲ, ਡਾਕਟਰ ਕੋਲ। ਜੇ ਬਾਹਲਾ ਤੰਗ ਕਰਦਾ ਸੀ ਤਾਂ ਅਸੀਂ ਡਿੱਗੀ 'ਚ ਹੀ ਪਾ ਕੇ ਲੈ ਜਾਂਦੇ ਸੀ। ਫਿਰ ਅਸੀਂ ਜਾ ਰਹੇ ਸੀ, ਸਾਹਮਣੇ ਆਫਿਸ ਸੀ, ਪਰ ਆਫਿਸ ਦੇਖਣ ਤੋਂ ਪਹਿਲਾਂ Puneet Sir ਨੇ ਦੇਖਿਆ ਸਾਹਮਣੇ ਹਰਾ ਭਰਾ ਗਰਾਊਂਡ, ਕਹਿੰਦਾ ਭੱਜਦੇ ਭੱਜਦੇ ਭੱਜ ਗਏ ਭੱਜ ਗਏ। ਮੈਂ ਪਿੱਛੇ ਪਿੱਛੇ ਭੱਜੀ ਜਾਵਾਂ, ਰੁਕਣੀ ਨਾ ਰੁਕਣੀ ਨਾ। ਮੈਂ ਕਿਹਾ ਪਤਾ ਨਹੀਂ ਇਹਨਾਂ ਨੇ ਕੀ ਵੇਖ ਲਿਆ, ਚੰਨ ਵੇਖ ਲਿਆ, ਤਾਰੇ ਵੇਖ ਲਏ, ਅੱਛਾ ਇਹਨਾਂ ਨੇ ਵੇਖਿਆ ਝੂਲੇ। ਇਹ ਬਚਪਨ ਯਾਦ ਕਰਦੇ ਆ, ਦਾ ਆਨੰਦ ਮਾਣਦੇ ਆ। ਤੇ ਮੈਨੂੰ ਕਹਿੰਦੇ ਜਦੋਂ ਬੱਚੇ ਹੋ ਜਾਂਦੇ ਪੜ੍ਹ ਪੜ੍ਹ ਕੇ ਉਦਾਸ, ਪੜ੍ਹ ਪੜ੍ਹ ਕੇ ਤੰਗ ਹੋ ਜਾਂਦੇ ਆ, ਇੱਥੇ ਆ ਕੇ ਝੂਲੇ ਮਾਣਦੇ ਨੇ। ਓਹੋ ਲੈ ਸਿੱਧੇ ਹੋ ਕੇ ਬਹਿ ਕੇ ਇਹਦੇ ਨਜ਼ਾਰੇ ਲੈਂਦੇ ਨੇ ਸਟੂਡੈਂਟ। ਫਿਰ ਤਾਂ
ਝੂਟੇ ਲੈ ਕੇ ਅੰਕੁਸ਼ ਸਰ ਕਹਿੰਦੇ ਚਲੋ ਚਲੋ Puneet Sir ਹੁਣ ਆਪਾਂ ਚੱਲਦੇ ਹਾਂ ਅੰਦਰ। ਤੇ ਅੰਕੁਸ਼ ਸਰ ਤਾਂ ਥਾਂ ਜਿਹਾ ਦੇਖ ਕੇ ਟੱਪ ਗਏ ਤੇ ਉਧਰ ਮੈਨੂੰ ਕੁਝ ਦਿਸ ਗਿਆ, ਲਾਸ ਲਮਕੀ ਜਾਂਦੀ ਸੀ। ਇਹਦਾ ਮਤਲਬ ਇੱਥੇ ਫਿਜ਼ੀਕਲ ਦੀ ਵੀ ਤਿਆਰੀ ਕਰਵਾਈ ਜਾਂਦੀ ਹੈ ਆਪਣੇ ਗੁਰੂਕੁਲ ਦੇ ਵਿੱਚ ਬੱਚਿਆਂ ਨੂੰ। ਤਾਂ ਮੈਂ ਲਾਸ ਚੜ੍ਹਨ ਦੀ ਕੋਸ਼ਿਸ਼ ਕੀਤੀ ਪਰ ਨਾਕਾਮ, ਕਿੱਥੋਂ ਖਾ ਖਾ ਕੇ ਪੋਟਲ ਹੋਏ ਪਏ ਆ, ਕਿੱਥੋਂ ਚੜ੍ਹਿਆ ਜਾਂਦਾ। ਫਿਰ ਮੈਂ ਥਾਂ ਜਿਹਾ ਦੇਖ ਕੇ ਟੱਪ ਗਿਆ ਤੇ ਉੱਥੇ ਸਾਨੂੰ ਦੇਖਿਆ ਗਰਾਊਂਡ, ਐਂ ਲੱਗਦਾ ਸੀ ਜਿਵੇਂ ਜੰਗਲ ਦੇ ਵਿੱਚੋਂ ਆਏ ਹੁੰਦੇ ਆ, ਗਰਾਊਂਡ ਪਹਿਲੀ ਵਾਰੀ ਦੇਖਿਆ ਹੁੰਦਾ। ਆਸੇ ਪਾਸੇ ਇੰਨਾ ਤਕੜਾ ਮਾਹੌਲ ਦੇਖ ਕੇ ਪਹਿਲਾਂ ਮੈਂ ਗਿਆ ਬੈਂਚ ਤੇ, ਉੱਥੇ ਛੋਟਾ ਜਿਹਾ ਬੈਂਚ ਪਿਆ ਸੀ, ਮੈਂ ਕਿਹਾ ਛੋਟੇ ਬੱਚੇ ਪੜ੍ਹਦੇ ਹੋਣਗੇ, ਪਰ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇੱਥੇ ਵੱਡੇ ਬੱਚੇ ਪੜ੍ਹਦੇ ਆ। ਉਧਰ ਅੰਕੁਸ਼ ਸਰ ਨੇ ਵੀ ਲੇਟਾ ਲਾਤਾ, ਲੱਤ ਤੇ ਲੱਤ ਧਰੀ ਪਏ ਆ, ਕਿਆ ਬਾਤ ਹੈ, ਕਹਿੰਦੇ ਨਜ਼ਾਰੇ ਆ ਰਹੇ ਹੈ, ਕਹਿੰਦੇ ਖੁੱਲੇ ਡੁੱਲਾ ਮਾਹੌਲ ਹੈ, ਕਹਿੰਦੇ ਕਿਆ ਬਾਤ ਨਹੀਂ।
ਅਸੀਂ ਤੁਰ ਪਏ ਇੱਥੋਂ, ਜਾਣ ਲੱਗੇ ਇੱਥੋਂ ਦੀ। ਤਾਂ Puneet Sir ਨੂੰ ਮੈਂ ਵੇਖਿਆ, Puneet Sir ਕੀ ਕਰਨ ਲੱਗੇ ਆ। Puneet Sir ਸੋਚੀ ਜਾਣ ਵੀ ਹਾਂ ਮੈਂ ਕਰਾਂ ਕੀ, ਮਾਹੌਲ ਦਾ ਵੇਖੀ ਜਾਣ ਵੀ ਪਹਿਲਾਂ ਖੁੱਲੇ ਵੱਲ ਖੁੱਲਾ ਖੁੱਲਾ ਮਾਹੌਲ ਪਹਿਲੀ ਵਾਰੀ ਦੇਖਿਆ। ਲੈ ਜੀ Puneet Sir ਲਾਗੇ ਲਾਗੇ ਡੰਡ। ਮੈਂ ਕਿਹਾ ਮੈਂ ਉੱਤੇ ਬਹਿਣਾ, ਕਹਿੰਦੇ ਨਾ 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 ਭਾਈ ਇੰਨਾ ਜ਼ੋਰ ਕਿੱਥੇ ਹੈਗਾ। ਫਿਰ ਮੈਨੂੰ ਕਹਿੰਦੇ ਮੇਰਾ ਪੇਟ ਵਧੀ ਜਾਂਦਾ। ਮੈਂ ਕਿਹਾ ਚੱਲ ਪੁੱਤਰ ਕੋਈ ਗੱਲ ਨਹੀਂ, ਪੇਟ ਵਧੀ ਜਾਂਦਾ ਇੱਧਰ ਆ ਤੈਨੂੰ ਮੈਂ ਲੈ ਕੇ ਜਾਣਾ, ਚੱਲ ਚੱਲ ਮੇਰੇ ਨਾਲ ਚੱਲ, ਤੈਨੂੰ ਸੋਹਣਾ ਜਿਹਾ ਮਾਹੌਲ ਵਿਖਾਵਾਂ। ਤੇ ਆਫਿਸ ਦੇ ਖੱਬੇ ਪਾਸੇ ਆਫਿਸ ਤੇ ਸੱਜੇ ਪਾਸੇ ਬਾਹਰ ਪਈ ਸੀ ਜਿੰਮ। ਮੈਂ ਇਸ਼ਾਰਾ ਕੀਤਾ, ਮੈਂ ਕਿਹਾ ਇੱਥੇ ਲਾਵਾਂਗੇ ਡੰਡ ਬੈਠ ਕੇ, ਇੱਥੇ ਬਣਾਵਾਂਗੇ ਡੋਲੇ। ਤੇ Puneet Sir ਬਾਈ ਵੇਖ ਕੇ ਖੁਸ਼, ਕਹਿੰਦੇ ਲੈ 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 ਨਜ਼ਾਰੇ ਬੰਨੀ ਫਿਰਦੇ ਨੇ ਇੱਥੇ। ਲੈ Puneet Sir ਹੁਣ।
ਮੈਨੂੰ ਅੰਕੁਸ਼ ਸਰ ਨੇ ਦਵਾ ਦਵ ਪੰਪ ਦਿੱਤੇ, ਕਹਿੰਦੇ Puneet Sir ਤੁਸੀਂ ਕਰ ਸਕਦੇ ਹੋ, ਤੁਸੀਂ ਬੈਂਚ ਪ੍ਰੈਸ ਲਾ ਸਕਦੇ ਹੋ। ਉਧਰ ਸਟੂਡੈਂਟ ਖੜੇ, ਕਹਿੰਦੇ ਸਰ ਅਸੀਂ ਤਾਂ ਇੰਨਾ ਵੇਟ ਪਾਵਾਂਗੇ। ਮੈਂ ਕਿਹਾ ਨਾ ਭਰਾਵਾ ਨਾ, ਬੱਸ ਕਰ, ਐਵੇਂ ਕੜਾਲ ਚੜ੍ਹ ਜਾਣਾ, ਬੁੱਢਾ ਸਰੀਰ ਹੈ। ਤਾਂ ਮੈਂ ਦਵਾ ਦਵ ਬੈਂਚ ਪ੍ਰੈਸ ਲਾਉਣ ਲੱਗਿਆ, ਉਧਰ ਅੰਕੁਸ਼ ਸਰ ਲਾ ਰਹੇ ਨੇ, ਉਧਰ ਅੰਕੁਸ਼ ਸਰ ਕਹਿੰਦੇ ਡੌਲੇ ਲਾ ਰਹੇ ਨੇ। ਮੈਂ ਦਵਾ ਦਵ ਰਾੜ ਚੱਕੀ, ਓ ਹੋ ਹੋ, ਮੈਂ ਕਿਹਾ ਕਿਆ ਬਾਤ ਹੈ, ਊਂ ਤਾਂ ਲੱਗ ਰਿਹਾ ਸੀ ਘੈਂਟ, ਪਰ ਅੰਦਰੋਂ ਭਾਫਾਂ ਨਿਕਲ ਰਹੀਆਂ ਸੀ। ਫਿਰ ਮੈਂ ਦਵਾ ਦਵ ਰਾਡ ਚੱਕੀ। ਅੰਕੁਸ਼ ਸਰ ਖੁਸ਼ ਹੋ ਰਹੇ ਆ, ਕਹਿੰਦੇ ਤੁਹਾਨੂੰ ਫਸਾਤਾ ਫਸਾਤਾ। ਉਦੋਂ ਬਾਅਦ ਅਸੀਂ ਗਏ ਆਫਿਸ। ਆਫਿਸ ਖੋਲ੍ਹਿਆ, ਆਸੇ ਪਾਸੇ ਟਰੋਫੀਆਂ ਬੈਠੀਆਂ ਸੀ, ਅੰਕੁਸ਼ ਸਰ ਬੈਠੇ ਸੀ ਤੇ ਮੈਂ ਥੋੜ੍ਹਾ ਜਿਹਾ ਦੇਖਿਆ, ਮੈਂ ਕਿਹਾ ਕੀ ਹੈ ਇਹਦੇ 'ਚ ਸ਼ੇਕ ਸ਼ੂਕ ਪਿਆ ਹੋਵੇ। ਵੈਸੇ ਤਾਂ ਚਾਹ ਲੈ ਕੇ ਨਹੀਂ ਜੀ ਸੀ, ਮੈਂ ਕਿਹਾ ਕੀ ਹੈ ਇਹਦੇ ਵਿੱਚ, ਕੋਈ ਚਾਹ ਪਾਣੀ ਪਿਆ ਹੋਵੇ ਪੀ ਲਈਏ। ਅੰਕੁਸ਼ ਸਰ ਕਹਿੰਦੇ ਦੇਖੋ ਮੁੰਡਿਓ, ਇੱਥੇ ਹੁੰਦੀ ਹੈ ਤੁਹਾਡੀ ਐਂਟਰੀ, ਇੱਥੇ ਤੁਹਾਡੇ ਤੋਂ ਭਰਾਈਆਂ ਜਾਂਦੀਆਂ ਫੀਸਾਂ, ਇੱਥੇ ਸਾਰਾ ਕੁਝ ਤੁਹਾਡਾ ਹਿਸਾਬ ਕਿਤਾਬ ਹੁੰਦਾ ਹੈ, ਇੱਥੇ ਤੁਹਾਡੇ ਤੇ ਨਿਗਰਾਨੀ ਵੀ ਰੱਖੀ ਜਾਂਦੀ ਹੈ। ਪਿੱਛੇ ਹੁਣ ਕੈਮਰੇ ਵੀ ਦਿਖਾਉਣਗੇ। ਤੇ ਮੈਂ ਉੱਥੇ ਇੱਕ ਡੱਬਾ ਜਿਹਾ ਲੱਗਿਆ ਪਿਆ ਸੀ, ਮੈਂ ਕਿਹਾ ਇਹ ਗੁਪਤ ਗਾਣ ਵਾਲਾ ਹੈ, ਵੇਖ ਕੇ ਕਿੰਨੇ ਕੁ ਰੁਪਈਏ ਪਏ ਹੈ। ਅੰਕੁਸ਼ ਸਰ ਨੇ ਖੁਰਕੀ ਦਾੜ੍ਹੀ ਹਲਕੀ ਤੇ ਜਾ ਵੜੇ ਅੰਦਰ। ਉੱਥੇ ਦਿਖਾਏ ਕੈਮਰੇ, ਕਿੰਨੇ ਸਾਰੇ ਕੈਮਰੇ। ਤੇ ਅੰਕੁਸ਼ ਸਰ ਨੇ ਇੱਥੇ ਦੱਸਿਆ ਵੀ ਆਹ ਹਰ ਇੱਕ ਬੱਚੇ ਦੇ ਅੰਦਰ ਕੈਮਰਾ ਲੱਗਿਆ ਗਿਆ ਹੈ, ਕੈਮਰਾ ਲਗਾਇਆ ਗਿਆ ਹੈ ਵੀ ਹਰ ਇੱਕ ਬੱਚਾ ਸਾਡੀ ਨਿਗਰਾਨੀ ਦੇ ਹੇਠ ਹੈ। ਵੈਸੇ ਤਾਂ ਲਿਖਿਆ ਹੀ ਹੁੰਦਾ ਹੈ, ਪਰ ਆਹ ਸਾਰਾ ਨਿਗਰਾਨੀ ਦੇ ਹੇਠ ਹੈ। ਇੱਥੇ ਲਾਇਬ੍ਰੇਰੀ ਦਿਖਾ ਰਹੇ ਹੈ ਵੀ ਇੱਥੇ ਲਾਇਬ੍ਰੇਰੀ ਦੇ ਵਿੱਚ ਬੱਚੇ ਪੜ੍ਹ ਰਹੇ ਹੈ ਤੇ ਸਾਰਾ ਕੁਝ ਅੰਕੁਸ਼ ਸਰ ਨੇ ਦੱਸਿਆ ਤੇ ਫਿਰ ਅਸੀਂ ਉੱਥੋਂ ਕੀਤਾ ਕੂਚ।
ਬਸ ਇਹ ਤੋਂ ਕੂਚ ਕਰਨ ਹੀ ਲੱਗੇ ਸੀ, ਪੁਨੀਤ ਸਰ ਕਹਿੰਦੇ ਨਾ ਨਾ, ਮੈਂ ਦਮ ਲੈਣਾ, ਮੈਂ ਹੁਣੇ ਹੁਣੇ ਬੈਂਚ ਪ੍ਰੈਸ ਲਾ ਕੇ ਆਇਆ, ਮੈਂ ਥੱਕ ਗਿਆ। ਤਾਂ ਪੁਨੀਤ ਸਰ ਨੇ ਲਿਆ ਆਰਾਮ ਲਿਆ, ਬਟ ਮੈਂ ਕਿਹਾ ਚਲੋ ਚਲੋ, ਆਪਾਂ ਇੰਨਾ ਟਾਈਮ ਹੈ ਨਹੀਂ ਆਪਣੇ ਕੋਲ, ਜਲਦੀ ਜਲਦੀ ਨਿਕਲਦੇ ਹਾਂ। ਫਿਰ ਉਸੇ ਆਫਿਸ ਤੋਂ ਬਾਹਰ ਨਿਕਲੇ। ਜਿਵੇਂ ਹੀ ਬਾਹਰ ਨਿਕਲੇ, ਸਟੂਡੈਂਟ ਖੜੇ ਸਾਡੀ ਵੇਟ ਕਰੀ ਜਾਂਦੇ ਸੀ। ਮੈਨੂੰ ਵਿਖ ਗਈ ਸਾਹਮਣੇ ਗੁਫਾ। ਮੈਂ ਕਿਹਾ ਗੁਫਾ ਦਾ ਰਸਤਾ ਜਾਂਦਾ ਕਿੱਧਰ ਨੂੰ ਹੈ? ਮੈਂ ਗੁਫਾ ਦੇ ਵਿੱਚ ਥੱਲੇ ਉਤਰਨ ਲੱਗਿਆ, ਪੁਨੀਤ ਸਰ ਨੂੰ ਕੁਝ ਹੋਰ ਵਿਖ ਗਿਆ। ਬੱਚਿਆਂ ਨੂੰ ਮੋਟੀਵੇਟ ਕਰਦੇ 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 ਪੁਨੀਤ ਸਰ ਰੁਕ ਗਏ ਉੱਥੇ ਸਾਹਮਣੇ। ਇਹ ਰੁਕੇ, ਕਹਿੰਦੇ ਪਹਿਲਾਂ ਮੈਂ ਆਪਦੇ ਆਪ ਨੂੰ ਦੇਖ ਲਾਂ ਕਿੱਦਾਂ ਦਾ ਲੱਗ ਰਿਹਾ, ਮੈਂ ਡੋਲੇ ਸ਼ੋਲੇ ਦੇਖ ਲਾਂ ਵੀ ਇੱਕ ਦਿਨ ਬੈਂਚ ਪ੍ਰੈਸ ਲਾ ਕੇ ਮੇਰੇ ਡੋਲੇ ਡੋਲੇ ਬਣੇ ਕਿ ਨਹੀਂ ਬਣੇ। ਤਾਂ ਡੋਲੇ ਥੋੜ੍ਹੇ ਜਿਹੇ ਬਣ ਚੁੱਕੇ ਸੀ। ਕਹਿੰਦੇ ਚਲੋ ਬਹੁਤ ਹੈ ਅੱਜ ਲਈ ਇੰਨੇ ਦੀ। ਅਸੀਂ ਵੜ ਗਏ ਗੁਫਾ ਦੇ ਵਿੱਚ। ਗੁਫਾ ਦੇ ਵਿੱਚ ਜਿਵੇਂ ਹੀ ਥੱਲੇ ਗਏ, ਸਾਨੂੰ ਲੱਗਿਆ ਪਤਾ ਨਹੀਂ ਕਿਹਦੀ ਗੁਫਾ ਬਣੀ ਹੋਈ ਹੈ, ਲੇਕਿਨ ਇੱਥੇ ਸੀਗੇ ਸਾਰੇ ਬੱਚਿਆਂ ਦੇ ਕਮਰੇ ਕਮਰੇ ਇੰਨੀ ਠੰਡ ਦੇ ਵਿੱਚ। ਪਹਿਲਾਂ ਉਹਦੇ ਤੋਂ ਪਹਿਲਾਂ ਸਾਨੂੰ ਵੇਖ ਗਿਆ ਖਜ਼ਾਨਾ। ਕਹਿੰਦੇ ਲੈ ਖਜ਼ਾਨੇ ਦੀ ਤਿਜੋਰੀਆਂ ਪਈਆਂ ਬੱਚਿਆਂ ਦੀਆਂ, ਖਜ਼ਾਨਾ ਹੀ ਖਜ਼ਾਨਾ ਪਿਆ। ਉਹ ਨਾ ਨਾ ਨਾ, ਬੰਦ ਕਰ, ਬੰਦ ਕਰ ਦੇ ਇਹਨੂੰ, ਬੰਦ ਕਰ ਦੇ, ਚੱਲ ਚੱਲ।